ਕਿਸਾਨ ਵੀਰੋ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ ਅੱਜ ਪਹੁੰਚੇ ਆ ਪਿੰਡ ਬੁਰਜ ਦੇਵਾ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰਜੀਤ ਵੀਰ ਦੇ ਘਰ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ ਇਸ ਘਰੋਂ, ਇਸ ਕਿੱਲੇ ਤੋਂ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ, ਟੋਟਲ ਚਾਰ ਐਨੀਮਲ ਨੇ। ਵੈਸੇ ਮਾਲ ਤਕਰੀਬਨ ਆਇਆ ਗਿਆ ਰਹਿੰਦਾ ਇਸ ਕਿੱਲੇ ਤੇ। ਪੰਜ ਤੋਂ ਛੇ ਪਸ਼ੂ ਦਿਖਾਉਣੇ ਸੀਗੇ। ਵਹਿੜਾਂ ਤਕਰੀਬਨ ਕੁਝ ਕੁ ਨਗ ਜਿਹੜੇ ਆ ਸੇਲ ਹੋ ਚੁੱਕੇ ਆ, ਠੀਕ ਆ ਜੀ। ਤਕਰੀਬਨ ਇਹ ਕੱਲ ਪਰਸੋਂ ਵੀਡੀਓ ਪਾਉਣੀ ਸੀ ਆਪਾਂ, ਠੀਕ ਆ ਜੀ। ਫਿਲਹਾਲ ਥੋੜਾ ਜਿਹਾ ਅੱਗਾ ਪਿੱਛਾ ਹੋਣ ਕਰਕੇ ਅੱਜ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਇੱਕ ਇਧਰ ਨੀਲੀ ਰਾਵੀ ਦਾ ਕੱਟਾ ਦਿਖਾ ਦਿਆਂਗੇ। ਸੋ ਮਦਰ ਮਿਲਕ ਬਹੁਤ ਚੰਗਾ ਵੀਰ ਦੱਸ ਰਿਹਾ, ਬਾਕੀ ਮਦਰ ਵੀ ਇਹਦੀ ਆਪਾਂ ਵਿੱਚ ਚਾਲੂ ਕਰ ਦਿਆਂਗੇ, ਠੀਕ ਹੈ ਜੀ, ਨਾਲ ਵੀਡੀਓ ਚਲਾ ਦਿਆਂਗੇ। ਮਦਰ ਵੀ ਚੰਗੀ ਆ, ਅੱਠਾਂ ਸੱਤਾਂ ਮਹੀਨਿਆਂ ਦੀ ਥੱਲੇ ਤਕਰੀਬਨ ਕੋਈ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਇਸ ਵਕਤ ਵੀ ਵੀਰ ਦੁੱਧ ਦੱਸ ਰਿਹਾ ਵੀ ਉਹਦੇ ਮੌਕੇ ਤੇ ਮੌਜੂਦ ਆ। ਕੱਟਾ ਤੁਹਾਨੂੰ ਦਿਖਾਵਾਂਗੇ ਬਹੁਤ ਪਿਆਰਾ, ਇੱਕ ਬਿਲਕੁਲ ਇਧਰ ਟੁੱਕੀ ਵੱਛੀ ਦਿਖਾ ਦਿਆਂਗੇ, ਸਮਾਂ ਥੋੜਾ ਕੁ ਖੜਦੀ ਆ, ਠੀਕ ਹੈ ਜੀ। ਤੇ ਇੱਕ ਬਗੈਰ ਬੱਚਿਓਂ ਇਧਰ ਵਹਿੜ ਤੁਹਾਨੂੰ ਦਿਖਾ ਦਿਆਂਗੇ, ਜਰਸੀ ਕ੍ਰਾਸ ਬਰੀਡ ਦੇ ਵਿੱਚ ਕਹਿ ਲਓ, ਠੀਕ ਹੈ, ਜਰਸੀ ਕਹਿ ਲਓ। ਤੇ ਇੱਕ ਇਧਰ ਵਹਿੜ ਤੁਹਾਨੂੰ ਦਿਖਾਵਾਂਗੇ, ਮਹੀਨੇ ਡੇਢ ਕੁ ਮਹੀਨੇ ਦੀ ਕੱਚੀ ਆ। ਸੋ ਇਹ ਅੱਜ ਚਾਰ ਨਗ ਹੋਣਗੇ, ਚੌਂ ਨਗਾਂ ਦੀ ਡਿਟੇਲ ਤੁਹਾਨੂੰ ਮਿਲੂਗੀ। ਤਰੀਕ ਅੱਜ ਨੌ ਜੁਲਾਈ ਤੇ ਸਮਾਂ ਕੋਈ ਮਾਰਨਿੰਗ ਦੇ ਅੱਠ ਵਜੇ ਦਾ। ਪੂਰੀ ਗੱਲਬਾਤ ਕਰਾਂਗੇ। ਜਿਹੜੇ ਭਰਾ ਨੂੰ ਜਿਹੜਾ ਵੀ ਪਸ਼ੂ ਪਸੰਦ ਆ ਜਾਊਗਾ, ਇੱਥੇ ਆਣ ਕੇ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਜਿਹੜਾ ਮਾਲ ਸੋਇਆ ਸੋਇਆ ਗੱਭਣ ਪਸ਼ੂ ਲੈ ਕੇ ਜਾਂਦੇ ਹੋ, ਟਿੱਪ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਬਾਕੀ ਹਰੀਕੇ ਪੱਤਨ ਤੋਂ ਸਾਰਾ ਦੋ ਕੁ ਕਿਲੋਮੀਟਰ ਦੀ ਦੂਰੀ ਆ। ਆਓ ਕਰਦੇ ਆ ਪੂਰੀ ਗੱਲਬਾਤ, ਲੈਂਦੇ ਆ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਹਰਜੀਤ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਨੇ?
ਬੜੇ ਵਧੀਆ ਹਰਜੀਤ, ਠੀਕ ਠਾਕ ਵੀਰੇ?
ਚੜ੍ਹਦੀ ਕਲਾ, ਕਿਰਪਾ ਗੁਰੂ ਮਹਾਰਾਜ ਦੀ। Rajsandhu Farming channel ਦੇਖ ਰਹੇ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਜੀਤ ਵੀਰੇ। ਮਾਲ ਤਕਰੀਬਨ ਥੋੜਾ ਵਕਫਾ ਪੈ ਗਿਆ, ਇਸੇ ਤਰ੍ਹਾਂ ਹੀ ਵੈਸੇ ਆਉਂਦਾ ਰਿਹਾ ਤੇ ਜਾਂਦਾ ਰਿਹਾ ਫਿਰ।
ਹਾਂਜੀ ਹਾਂਜੀ, ਮਾਲ ਸੰਧੂ ਸਾਹਿਬ ਤਕਰੀਬਨ ਇੱਕ ਦੋ ਇੱਕ ਦੋ ਨਾਗ ਹਿਲਦੇ ਹੀ ਰਹੇ ਆ।
ਆਹ
ਪਹਿਲੇ ਥੋੜਾ ਜਿਹਾ ਮਾਤਾ ਦੀ ਪ੍ਰੋਬਲਮ ਪੈ ਗਈ, ਉਹਨਾਂ ਦੇ ਗੋਡਿਆਂ ਦਾ ਆਪਰੇਸ਼ਨ ਸੀ ਤੇ ਪੰਦਰਾਂ ਵੀਹ ਦਿਨ ਉਧਰ ਲੰਘੇ।
ਜੀ ਜੀ, ਹਾਂ
ਤੇ ਬਾਕੀ ਮਾਲ ਇਦਾਂ ਹੀ ਵੀ ਆਪਣੇ ਕੋਲ ਵੀਰ ਭਰਾ ਵੀਡੀਓ ਵਾਲੇ ਵੀਰ ਲਈ ਗਏ ਆ।
ਹਾਂ
ਹੁਣ ਵੀ ਆਪਣੇ ਦੋ ਡੰਗਰ ਸੇਲ ਹੋਏ ਆ ਤੇ ਆਪਾਂ ਵੀਡੀਓ 'ਚ ਵਿਖਾਉਣੇ ਨਹੀਂ ਆ ਕਿਉਂਕਿ ਵੀਡੀਓ ਵਾਲੇ ਵੀਰਾਂ ਨੇ ਲਏ ਆ ਤਾਜ਼ੀਆਂ।
ਨਾ ਠੀਕ ਆ,
ਅਸਲ 'ਚ ਆਪਾਂ ਉਹਨਾਂ ਦੇ ਕਰਕੇ ਵੀਡੀਓ ਪਾਉਣ ਲੱਗੇ ਆ ਮੇਨ। ਦੋ ਗੱਲ ਸੇਲ ਹੋ ਗਈਆਂ ਪਰਸੋਂ, ਉਦੋਂ ਤੁਹਾਡਾ ਟਾਈਮ ਨਹੀਂ ਲੱਗਾ, ਤੇ ਦੋ ਜਿਹੜੀਆਂ ਹੁਣ ਇਹ ਸਾਈਡ ਤੇ ਬੱਧੀਆਂ, ਇਹ ਵੀ ਵੀਡੀਓ ਵਾਲੇ ਵੀਰਾਂ ਨੇ ਲਈਆਂ।
ਠੀਕ ਆ, ਠੀਕ ਆ, ਠੀਕ ਆ,
ਤੇ ਫਿਰ ਇਹ ਕਰਕੇ ਮੈਂ ਕੱਚੀਆਂ ਹੈਗੀਆਂ ਨਾਲ ਮੈਂ ਇਹ ਪਾਤੀਆਂ, ਚਲੋ ਵੀਡੀਓ ਤੇ ਪਾਈ ਹੁਣ ਵੀਰਾਂ ਭਰਾਵਾਂ ਦੀ ਗਾੜੀ ਤੇ ਆਈਏ, ਵਾਹਵਾ ਟਾਈਮ ਪੈ ਗਿਆ।
ਠੀਕ ਆ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਲਓ ਵੀ ਮਾਲ ਦੋਸਤੋ ਪਸੰਦ ਆਊਗਾ ਭਰਾਵਾਂ ਨੂੰ, ਬੜੇ ਜਾਇਜ਼ ਰੇਟਾਂ ਦੇ ਉੱਤੇ ਮਾਲ ਮਿਲ ਜੂਗਾ ਤੁਹਾਨੂੰ, ਠੀਕ ਆ ਜੀ। ਗੱਭਣ ਚਾਹੇ ਤੁਸੀਂ ਸੂਈ ਸਵਾਈ ਲਿਜਾਣੀ ਆ, ਥੋੜੇ ਪੈਸੇ ਕਿਸੇ ਭਰਾ ਨੇ ਲਾਉਣੇ ਆ ਤੇ ਬਿਲਕੁਲ ਤੁਹਾਡੇ ਭਾਅ ਦੇ ਵਿੱਚ ਆ, ਪੜਤੇ ਦੇ ਵਿੱਚ ਆ। ਸ਼ੁਰੂਆਤ ਹਰਜੀਤ ਕਿਹੜੇ ਪਾਸਿਓਂ ਕਰਦੇ ਆ?
ਜਿਹੜੇ ਬੰਨੇ ਸੰਧੂ ਸਾਹਿਬ ਮਰਜ਼ੀ ਕਰ ਲਓ ਕੱਟੇ ਤੇ।
ਆਪਾਂ ਪਹਿਲਾਂ ਵਹਿੜਾ ਦਿਖਾਈਏ, ਨੀਲੀ ਰਾਵੀ ਦਾ ਕੱਟਾ ਮੜਾ ਇਹਨੂੰ ਕਰੀਏ ਕੋਈ ਫੇਸ ਦਾ।
ਚਲੋ ਵੈੜਾ ਫਿਰ ਕਰ ਲਈਏ।
ਇਹ ਕੱਟਾ ਦੋਸਤੋ ਆਪਾਂ ਤੁਹਾਨੂੰ ਐਂਡ ਦੇ ਵਿੱਚ ਦਿਖਾ ਦਿਆਂਗੇ।
ਸੰਧੂ ਸਾਹਿਬ ਇਹਦੇ ਬਾਜੀ ਆ, ਬਾਜੀ ਕੱਟਾ ਕਾਹਦਾ ਬਾਜੀ ਆ।
ਆਹ ਦੇਖੋ ਜੀ, ਬੜਾ ਖੂਬਸੂਰਤ ਕੱਟਾ ਦਿਖਾਉਣਾ ਭਰਾਵਾਂ ਨੂੰ, ਬਹੁਤ ਬੇਸ਼ੁਮਾਰ ਕੀਮਤੀ ਜਿਹੜਾ ਨਗੀਨਾ ਵੀਰ ਲੈ ਕੇ ਆਇਆ। ਇਹਦੀ ਆਪਾਂ ਡਿਟੇਲ ਐਂਡ ਦੇ ਵਿੱਚ ਸਾਂਝੀ ਕਰ ਦਿਆਂਗੇ, ਮਦਰ ਮੁਦਰ ਦਾ ਰਿਕਾਰਡ ਪੂਰਾ ਤੁਹਾਨੂੰ ਦੱਸਾਂਗੇ, ਉੱਥੇ ਜਾ ਕੇ ਵੀ ਤੁਸੀਂ ਆਪਣੀ ਤਸੱਲੀ ਕਰ ਸਕਦੇ ਜੇ। ਬੜੇ ਜਾਇਜ਼ ਰੇਟ ਦੇ ਵਿੱਚ ਕੱਟਾ ਮਿਲੂਗਾ ਜਿਹੜਾ ਮੇਰਾ ਭਰਾ ਕੋਈ ਸ਼ੌਂਕ ਰੱਖਦਾ। ਇੱਧਰ ਸ਼ੁਰੂਆਤ ਕਰਦੇ ਹਰਜੀਤ, ਆਹ ਪਹਿਲਾ ਸੂਆ ਆਪਣੀ ਵੱਛੀ ਆ।
ਸੰਧੂ ਸਾਹਿਬ ਮੂੰਹੋਂ ਛੇ ਦੰਦ ਆ, ਕਰਮਾਂ ਵਾਲੀ ਪਿਓਰ ਛੇ ਦੰਦ ਆ, ਇਹ ਨਹੀਂ ਕਿਉਂਕਿ ਆਖਣਾ ਵੀ ਨਹੀਂ ਛੇ ਦੀਆਂ ਚੁੱਕੀਆਂ, ਛੇ ਦੀਆਂ ਕੰਨੀਆਂ ਖੜੀਆਂ ਅਜੇ, ਠੀਕ ਹੈ ਜੀ।
ਹਾਂ ਹਾਂ ਹਾਂ
ਤੇ ਅਠਾਰਾਂ ਤਰੀਕ ਨੂੰ ਦਿਨ ਪੂਰੇ ਕਰਦੀ ਆ, ਮੇਰਾ ਵੀ ਕੋਈ ਦਸ ਦਿਨ ਉੱਤੇ ਮੰਨੇ, ਬਾਕੀ ਆ ਕੇ ਤਿੱਪ ਕੇ ਆਪਣੀ ਤਸੱਲੀ ਕਰੇ।
ਠੀਕ ਆ।
ਤੇ ਸੀਲੀਆਂ ਸਾਲੀਆਂ ਸੰਧੂ ਸਾਹਿਬ ਤੁਸੀਂ ਕਰੋ ਚੈੱਕ ਕਰੀ, ਥੱਲਿਓਂ ਦੀ ਬਹਿ ਜਾਓ, ਉੱਤੋਂ ਦੀ ਬਹਿ ਜਾਓ, ਇਹਨੂੰ ਕਰਮ ਵਾਲੀ ਨੂੰ ਪਤਾ ਹੀ ਕੋਈ ਨਹੀਂ ਆ ਵੀ ਕੋਈ ਗੱਲਬਾਤ ਹੁੰਦੀ ਆ ਵੀ ਲੱਤ ਛੱਡ ਵਾਲੀ ਜਾਂ ਨਹੀਂ ਹੁੰਦੀ, ਪੂਛ ਵੀ ਨਹੀਂ ਕਰਮ ਵਾਲੀ, ਬਹੁਤ ਹੀ ਜ਼ਿਆਦਾ ਧੀਰੀ।
ਹੂੰ ਹੂੰ ਬਾਹਲੀ ਧੀਰੀ ਧੂਰੀ ਚੰਗੀ ਆ। ਲਓ ਵੀ ਬਾਹਲੀ ਠੰਡੀ ਧੀਰੀ ਆ ਦੋਸਤੋ, ਸੀਲ ਸਾਊ ਆ, ਬੱਚੀ ਨੂੰ ਥਣ ਤੁਸੀਂ ਵੇਖ ਸਕਦੇ ਜੇ।
ਸੰਧੂ ਸਾਹਿਬ ਟੋਮ ਹੀ ਆ।
ਹਜੇ ਹਰਜੀਤ ਲੈ ਜਾਊ ਪੰਦਰਾਂ ਦਿਨ।
ਸੰਧੂ ਸਾਹਿਬ ਦਿਨ ਲੈਣੇ ਵੇਖੋ ਵੀ ਇਹ ਕਿੱਥੋਂ ਤੱਕ ਆ, ਆ ਵੀ ਨਿਕਲਣੀ ਆ ਤੇ ਪਛਾਣ ਨੂੰ ਵੀ ਜਾਣੀ ਕਰਮ ਵਾਲੀ, ਪੋਲੀ ਪਾਲੀ ਬਹੁਤ ਜ਼ਿਆਦਾ ਥੱਲਿਓਂ ਅਜੇ।
ਹਾਂ, ਪੋਲੀ ਪਾਲੀ ਥੱਲੇ ਵਾਵਾ ਹਨਾ। ਆਹ ਦੇਖੋ ਜੀ ਬਾਕੀ ਥਣ ਦੀ ਕੁਆਲਿਟੀ ਤੇ ਬਾਕੀ ਵੱਛੀ ਦਾ ਰੰਗ ਰੁੰਗ ਵੀ ਬਹੁਤ ਸੋਹਣਾ, ਖੋਲ ਕੇ ਤੋੜ ਕੇ ਦਿਖਾ ਦਿੰਦੇ ਆ, ਠੀਕ ਆ ਜੀ। ਹਾਈਟ ਆਮ ਜਿਵੇਂ ਆਪਾਂ ਜਰਸੀ ਬਰੀਡ ਦੇ ਵਿੱਚ ਵਹਿੜਾਂ ਦੇਖਦੇ ਆ, ਇਹ ਕ੍ਰਾਸ ਬਰੀਡ ਆ ਗਈ ਹੈ, ਠੀਕ ਆ।
ਸੰਧੂ ਸਾਹਿਬ ਜਰਸੀ ਦਾ ਕੋਈ ਐਰ ਸ਼ਹਿਰ ਦਾ ਕ੍ਰਾਸ ਮੰਨ ਲੇ,
ਆਹ ਦੇਖੋ, ਆ ਸੋ ਨਰਮ ਤੋਰਾ, ਸੀਲ ਸਾਊ, ਬਾਕੀ ਤੁਸੀਂ ਵੇਖ ਸਕਦੇ ਜੇ ਕਰਮ ਵਾਲੀ ਦੀ, ਠੀਕ ਆ ਜੀ।
ਕੋਈ ਲੋਸ਼ਨ ਲੋਸ਼ਨ ਸੰਧੂ ਸਾਹਿਬ ਨੇ ਕਰਨਾ,
ਸਿਹਤ ਸੁੱਤ ਚੰਗੀ ਆ। ਤੇ ਆਹ ਦੇਖੋ, ਸੋ ਵੱਛੀ ਕਾਹਦੀ ਆ ਦੋਸਤੋ, ਟੂਬ ਹੀ ਨਹੀਂ ਕਰਮ ਵਾਲੀ, ਠੀਕ ਆ ਜੀ।
ਟੂਮ ਹੀ ਆ ਸੰਧੂ ਸਾਹਿਬ ਇਹਦੇ,
ਬਹੁਤ ਖੂਬਸੂਰਤ ਆ, ਫੇਸ ਕੁਆਲਿਟੀ ਸੋਹਣੀ ਆ, ਚੰਗੀ, ਬਿਲਕੁਲ ਵਿਰਲਾ ਦੇ ਵਿੱਚ ਥਣ। ਜਿਵੇਂ ਜਿਵੇਂ ਹਵਾਨਾ ਲੇਵਾ ਇਹਨੇ ਕਰਮ ਵਾਲੀ ਨੇ ਭਰਿਆ, ਠੀਕ ਆ ਜੀ, ਨਖੇੜ ਸਾਹਮਣੇ ਹੋਰ ਨਿਕਲ ਕੇ ਆ ਜਾਊਗਾ। ਬਾਕੀ ਸਭ ਤੋਂ ਮੇਨ ਗੱਲ ਆ ਵੀ ਲੜਾ ਲੁੜਾ ਕਾਫੀ ਤੁਸੀਂ ਵੇਖੋਗੇ, ਢਿੱਲ ਢੁੱਲ ਬਹੁਤ ਆ, ਹਜੇ ਬਣੂਗੀ ਚੰਗਾ ਸਮਾਂ ਛੱਡ ਦਿੰਦੇ ਆਪਾਂ ਬਿਲਕੁਲ ਟਾਈਮ ਤੇ।
ਬਹੁਤ ਜ਼ਿਆਦੀਆਂ ਸੰਧੂ ਸਾਹਿਬ ਅਜੇ। ਅਜੇ ਤੇ ਆ ਰੇਲ ਦੀ ਤਰੜੀਆਂ ਲੈਣ ਦੀ ਜਾਂਦੀ ਆ
ਆ ਬਿਲਕੁਲ ਬਿਲਕੁਲ ਪੂਰੀਆਂ ਲੈਣਾ ਲੂਣਾ ਕੱਢ ਕੇ ਪੂਰਾ ਕਰਮ ਵਾਲੀ ਬਣੂਗੀ ਥੱਲੇ।
ਆ। ਹਾਂਜੀ ਹਾਂਜੀ
ਤੇ ਹਰਜੀਤ ਕੀ ਮੁੱਲ ਕਰਦਾ ਇਹਦਾ?
ਸੰਧੂ ਸਾਹਿਬ ਇਹ ਆਪਾਂ ਪਾਉਣੀ ਨਹੀਂ, ਆਪਾਂ ਤਿਆਰ ਕਰਾਈ ਪਾਉਣੀ, ਚਲੋ ਆਪਣੇ ਡੰਗਰ ਵੇਖੀਏ ਤਾਂ ਐਂ ਕਿ ਚਲੋ ਵੀ ਹੁਣ ਇੱਕ ਦੋ ਨਗ ਪਾਉਣ ਦਾ ਕੀ ਫਾਇਦਾ, ਸਾਰੇ ਪਾ ਦਿੰਦੇ ਆ।
ਆ ਬਿਲਕੁਲ
ਅੱਜ ਸੰਧੂ ਸਾਹਿਬ ਮੋਲੇ ਦਾ ਭਾਵੇਂ ਕਰ ਲਓ ਅਠੱਤੀ, ਭਾਵੇਂ ਕਰ ਲਓ ਪੈਂਤੀ, ਬੱਤੀ ਹਜ਼ਾਰ ਦੇ ਵਿੱਚੋਂ ਛੋੜ ਛਾਪਾ ਕਰਾਂਗੇ, ਤੀਹ ਹਜ਼ਾਰ ਦੀ ਹਾਂ ਸੰਧੂ ਸਾਹਿਬ ਦੇਵਾਂਗੇ, ਦੋ ਸੌ ਰੁਪਇਆ ਛੋੜ ਹੀ ਹੋਣੀ ਆ।
ਆ ਆ ਤੀਹ ਹਜ਼ਾਰ ਚੋਂ।
ਹਾਂ
ਲਓ ਜੀ ਤੀਹ ਹਜ਼ਾਰ ਦੇ ਵਿੱਚੋਂ ਕਿਸਾਨ ਵੀਰੋ ਸ਼ੋਰ ਛੱਪਾ ਹੋਊਗਾ। ਬੱਚੀ ਵੇਖ ਲਓ ਮੇਰਾ ਭਰਾ, ਆ ਆਉਂਦਾ ਕੁਛ ਨਹੀਂ ਇੰਨੇ ਦਾ, ਠੀਕ ਆ ਜੀ।
ਸੰਧੂ ਸਾਹਿਬ ਤਿਆਰ ਕੀਤੀ ਪੰਜਾਹ ਬਾਰ ਅੱਛੀ ਵਿਕਦੀ ਆ,
ਜਿਹੜੇ ਭਰਾ ਨੇ ਘਰ ਦਾ ਦੁੱਧ ਪੀਣਾ ਗਿੱਝਿਆ ਜਾਂ ਘਰ ਦਾ ਦੁੱਧ ਪੀਣਾ, ਤੀਹ ਹਜ਼ਾਰ ਰੁਪਈਆ ਕੋਈ ਬਾਹਲੀ ਵੱਡੀ ਰਕਮ ਨਹੀਂ ਗੀ, ਬੜੇ ਜਾਇਜ਼ ਰੇਟ ਦੇ ਵਿੱਚ ਵੱਛੀ ਆ।
ਆਉਂਦਾ ਕੁਛ ਨਹੀਂ ਆ।
ਦਸ ਕੱਢ ਜੇ, ਬਾਰਾਂ ਕੱਢ ਜੇ, ਪੰਦਰਾਂ ਕੱਢ ਜੇ, ਸੋ ਜਿੰਨਾ ਕੁ ਸਮਾਂ ਲੈ ਜਾਊਗੀ ਉਨੀ ਕੁ ਥੱਲਿਓਂ ਬਣ ਕੇ ਤਿਆਰ ਹੋ ਜਾਊਗੀ। ਸੋ ਆਹ ਧੀਰਾਪਣ ਪਸ਼ੂਆਂ ਦੇ ਵਿੱਚ ਬਹੁਤ ਘੱਟ ਵੇਖਣ ਨੂੰ ਮਿਲਦਾ, ਠੀਕ ਆ। ਇੱਧਰ ਸੈਕਿੰਡ ਨੰਬਰ ਤੇ ਇੱਕ ਜਰਸੀ ਵਿਖਾਉਣੇ ਆ ਤੁਹਾਨੂੰ, ਪਿਓਰ ਜਰਸੀ ਆ ਗਈ ਆ।
ਪਿਓਰ ਜਰਸੀ ਸੰਧੂ ਸਾਹਿਬ, ਇਹ ਸੰਧੂ ਸਾਹਿਬ ਆਪਣੇ ਘਰੇ ਸੂਈ ਆ, ਬੱਚੇ ਦੀ ਵੀਡੀਓ ਆਪਣੇ ਕੋਲ ਪ੍ਰੋਪਰ ਹੈਗੀ ਆ।
ਬਾਕੀ ਆਹ ਮੂੰਹ ਮੱਥਾ ਚੈੱਕ ਕਰ ਲਓ। ਹਾਂਜੀ
ਸੂਆ ਸੰਧੂ ਸਾਹਿਬ ਇਹ ਤੀਜਾ ਸੂਈ ਆ ਐਰਕੀ, ਠੀਕ ਹੈ ਜੀ।
ਹਾਂਜੀ
ਤੇ ਇਹਨੂੰ ਸੂਈ ਨੂੰ ਕੋਈ ਸੰਧੂ ਸਾਹਿਬ ਡੇਢ ਮਹੀਨਾ ਤੋਂ ਥੱਲੇ ਥੱਲੇ ਆ, ਇੱਕ ਮਹੀਨੇ ਤੋਂ ਉੱਪਰ ਹੋ ਗਿਆ ਇਹਨੂੰ।
ਅੱਛਾ, ਆ
ਮਗਰ ਬੱਚਾ ਸੀ, ਵੀਡੀਓ ਆਪਾਂ ਨਾਲ ਦੇ ਦਾਂਗੇ ਜੇ ਕਿਸੇ ਵੀ ਨੇ ਲੈਣੀ ਆ, ਵੀ ਇਹ ਪਤਾ ਨਹੀਂ ਕਦੋਂ ਦੀ ਸੂਈ, ਕੋਈ ਚੱਕਰ ਨਹੀਂ ਹੋ ਜਾ।
ਡੇਢ ਕੁ ਮਹੀਨੇ ਦੀ ਆ।
ਡੇਢ ਮਹੀਨੇ ਦੀ ਸੂਈ ਆ, ਡੇਢ ਹੋਇਆ ਨਹੀਂ ਆ, ਡੇਢ ਮੰਨ ਸਕਦੇ ਵੀਰ, ਉਹਦਾ ਮਹੀਨੇ ਤਾਂ ਵਾ ਤੇ ਡੇਢ ਥੱਲੇ ਆ।
ਆ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਨੌ ਲੀਟਰ ਆ, ਅੱਠ ਲੀਟਰ ਮੇਰਾ ਵੀਰ ਆਪਣੇ ਘਰ ਦੋ ਟਾਈਮ ਤਸੱਲੀ ਕਰ ਲੇ ਕੋਈ, ਅੱਠ ਲੀਟਰ ਦੁੱਧ ਹੋਊਗਾ।
ਠੀਕ ਆ ਠੀਕ ਆ।
ਇੱਕ ਸੰਧੂ ਸਾਹਿਬ ਦੀ ਪ੍ਰੋਬਲਮ ਇਹ ਵੀ ਜਿਹੜਾ ਆਪਾਂ ਮਗਰਲੇ ਬੰਨੇ ਵਾਲਾ ਥਣ ਆ ਨਾ, ਮਗਰਲੇ ਬੰਨੇ ਵਾਲਾ ਬਹਿਣੀ ਵਾਲਾ ਥਣ, ਇੱਕ ਤੇ ਉਹ ਥੋੜਾ ਜਿਹਾ ਘੱਟ ਆਉਂਦਾ ਵਾ, ਦੂਜੀ ਗੱਲ ਆ ਵੀ ਧਾਰ ਵੱਜਦੀ ਆ ਥੋੜੀ ਜਿਹੀ ਮੋਟੀ ਉਹਦੀ, ਦੁੱਧ ਹੋ ਸਕਦਾ ਬਰਾਬਰ ਹੀ ਹੋਵੇ ਆਪਾਂ ਮਿਣਤੀ ਵਾਲਾ ਚੋਈਏ ਦੇ।
ਹਾਂ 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 ਹਾਂ
ਜੇ ਆਪਾਂ ਕਿਸੇ ਲੀਟਰ ਜਾਂ ਭਾਂਡੇ ਚੋਈਏ ਬਰਾਬਰ ਹੋਊਗਾ, ਪਰ ਜੇ ਚਵਾਜ ਬਰਾਬਰ ਆਵੇ ਤੇ ਇਹ ਚ ਦੁੱਧ ਆਉਂਦਾ ਉਹ ਥੋੜਾ ਜ਼ਿਆਦਾ ਇੱਕਦਮ, ਤੇ ਉਹ ਨਾਲ ਹੱਥ ਨਾਲ ਵੱਜਦਾ ਤੇ ਜਾਂਦਾ ਬਾਲਟੀ ਜੀ ਆ।
ਆ ਆ ਹਾਂ ਅੱਛਾ ਅੱਛਾ ਅੱਛਾ।
ਹਾਂਜੀ ਬੈ ਹਾਂਜੀ ਹਾਂਜੀ ਹਾਂਜੀ।
ਆ ਬਹਿਣੀ ਵਾਲਾ ਜਿਹੜਾ ਮਗਰਲਾ, ਇੱਧਰਲਾ ਬਹਿਣੀ ਵਾਲੇ ਪਾਸੇ। ਲਓ ਜੀ, ਬਹਿਣੀ ਵਾਲੇ ਪਾਸੇ ਦੋਸਤੋ ਮਗਰਲਾ ਥਣ, ਠੀਕ ਆ ਜੀ। ਇਹ ਵੀਰਾਂ ਦਾ ਵੀ ਬਿਲਕੁਲ ਆਪਾਂ ਜਦੋਂ ਚਵਾਈ ਕਰਦੇ ਆ ਤੇ ਜਿਹੜੀ ਧਾਰ ਆ, ਠੀਕ ਹੈ ਜੀ, ਮੁੱਠੀ ਨਾਲ ਹੱਥ ਨਾਲ ਬਿਲਕੁਲ ਥੇਲੀ ਦੇ ਥੱਲੇ ਵੱਜਦੀ ਆ ਤੇ ਬਾਕੀ ਧਾਰ ਜਾਂਦੀ ਵਿੱਚ ਹੀ ਆ ਬਾਲਟੀ ਦੇ। ਉਹ ਜਿੱਦਾਂ ਵੀ ਆ ਚਵਾਈ ਤੁਸੀਂ ਕਰਕੇ ਉਹ ਬਿਲਕੁਲ ਤਸੱਲੀ ਕਰ ਹੀ ਲੈਣੀ ਆ। ਅੱਠ ਕਿਲੋ ਧਾਰਾਂ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ।
ਬਾਕੀ ਸੰਧੂ ਸਾਹਿਬ ਮੇਰਾ ਵੀ ਬੇਨਤੀ ਇਹ ਆ ਵੀ ਗਾਂ ਦੇ ਦੂਰ ਦੀ ਗੱਲ ਆ, ਕੋਈ ਤੋਕੜ ਮੱਝ ਵੀ ਨਾਲ ਲੈ ਕੇ ਇਹਦੇ ਚੋਲੇ ਤੇ ਫੈਂਟ ਬਰਾਬਰ ਆ ਜਿਹੜੇ ਤਾਂ ਕਹਿ ਦਿਓ।
ਠੀਕ ਆ। ਲਓ ਵੀ ਜਰਸੀ ਦੇ ਵਿੱਚ ਆ ਦੋਸਤੋ, ਜਰਸੀ ਹੋ ਗਈ, ਸਾਹੀਵਾਲ ਹੋ ਗਈ। ਇਹਨਾਂ ਵੈੜਾਂ ਦੀ ਫੈਟ ਵੈਸੇ ਵਧੇਰੇ ਹੁੰਦੀ ਆ, ਠੀਕ ਆ ਜੀ। ਆਮ ਨਾਰਮਲ ਜੇਕਰ ਆਪਾਂ ਕੰਪੇਅਰ ਕਰਦੇ ਆ ਐਚ ਐਫ ਨਾਲ,
ਸਾਢੇ ਛੇ ਤੋਂ ਸੰਧੂ ਸਾਹਿਬ ਫੈਂਟ ਤਾਂ ਜੋ ਸਾਢੇ ਛੇ ਤੋਂ ਉੱਪਰ।
ਆ ਫੈਟ ਵੀ ਮੱਝਾਂ ਦੇ ਬਰਾਬਰ ਹੀ ਕਰਮ ਵਾਲੀ ਦੀ ਤੇ ਉਹ ਕਈ ਵਾਰ ਤਾਂ ਮੱਝਾਂ ਦੀ ਫੈਟ ਵੀ ਕੋਈ ਛੇ ਨਹੀਂ ਆਉਂਦੀ, ਠੀਕ ਹੈ ਜੀ।
ਹਾਂਜੀ।
ਫਿਲਹਾਲ ਇਹ ਵੈੜ ਨੌ ਕਿਲੋ ਦੁੱਧ ਹੋਵੇ ਨਾ ਹੋਵੇ ਤੇ ਅੱਠ ਕਿਲੋ ਦੀ ਤਸੱਲੀ ਤੇ ਜਾਊਗੀ, ਠੀਕ ਆ। ਬਾਕੀ ਫੇਸ ਕੁਆਲਿਟੀ ਚੰਗੀ ਹੈ, ਜਰਸੀ ਇਹ ਬਰੀਡ ਦੇ ਵਿੱਚ ਆ ਗਈ ਆ। ਲੰਬਾਈ ਲੰਬੂਈ ਇਸ ਵੈੜ ਦੀ ਚੰਗੀ ਆ। ਕੋਈ ਡੇਢ ਕੁ ਮਹੀਨੇ ਦਾ ਲਗਸਮ ਜਿਹੜਾ ਸਮਾਂ ਹੋ ਗਿਆ ਅੱਜ ਸੂਈ ਨੂੰ ਬਗੈਰ ਬੱਚੇ ਤੋਂ, ਠੀਕ ਹੈ ਜੀ।
ਬਾਕੀ ਜਰਸੀ ਮੇਰਾ ਵੀਰ ਕੋਈ ਹਿਮਾਚਲ ਵਾਲੀ ਨਾ ਮੰਨੇ, ਪੰਜਾਬ ਵਾਲੀ ਜੀ।
ਹਾਂ
ਦੂਜੀ ਗੱਲ ਆ ਸੰਧੂ ਸਾਹਿਬ ਅੰਗਾ ਕੋਈ ਨਹੀਂ, ਪਹਾੜਾ ਵੀ ਕੋਈ ਨਹੀਂ, ਮਰਜ਼ੀ ਆ ਕੋ ਪਾਉਣਾ ਪਾ ਲਓ, ਥੱਲੇ ਬਹਿ ਜਾਓ,
ਆ ਆ ਬਾਕੀ ਇੱਕ ਹਰਜੀਤ ਸਿੰਘ ਗਰੰਟੀ ਆਪਣੇ ਭੈਣ ਭਰਾਵਾਂ ਨੂੰ ਇਹ ਦੇ ਦੇ, ਅਗਲੇ ਪਿਛਲੇ ਥਣਾਂ ਦੀ ਮੰਨ ਲਓ ਜਿਵੇਂ ਆਪਾਂ ਗੱਲ ਕੀਤੀ ਵੀ ਗਲਾਸਾਂ 'ਚ ਚੋਲੇ ਭਾਵੇਂ ਗ੍ਰਾਮਾਂ ਦੇ ਵਿੱਚ ਬੰਦਾ ਤਸੱਲੀ ਕਰ ਲੇ ਵੀ ਬੜਾ ਘੱਟ ਵੱਧ ਨਹੀਂ ਹੋਊ।
ਮਿਹਨਤੀ ਵਾਲਾ ਬਰਾਬਰ ਹੋਊਗਾ। ਹਾਂ ਨਹੀਂ ਕੋਈ ਔਖੇ ਨਹੀਂ ਆ ਗਾਲ ਲੈ ਜਮਾ ਪਰ।
ਤੇ ਕੀ ਮੁੱਲ ਦੇ ਲੈ ਕੀ ਕਰਦੇ ਆ?
ਸੰਧੂ ਸਾਹਿਬ ਮੋਲੇ ਦਾ ਭਾਵੇਂ ਕੀ ਦੇ ਆ ਐ ਵੇਲੇ ਪੈਂਤੀ ਅਠੱਤੀ ਜੋ ਮਰਜ਼ੀ ਕਰੀ ਜਾਓ, ਤੀਹ ਹਜ਼ਾਰ ਚੋਂ ਮਾਨਤਾਨ ਸੰਧੂ ਸਾਹਿਬ ਇਹ ਕਰ ਦਾਂਗੇ, ਅਠਾਈ ਹਜ਼ਾਰ ਦੀ ਹਾਂ ਨਾ ਦੇ ਦਾਂਗੇ,
ਆ ਇੱਕੋ ਇੱਕ ਗੱਲ ਹਾਂ ਨਾ ਅਠਾਈ।
ਛੱਬੀ ਹਜ਼ਾਰ ਦੀ ਸੰਧੂ ਸਾਹਿਬ ਦੇ ਲਈ ਆ ਬਸ।
ਠੀਕ ਹੈ ਵੀਰੇ,
ਹਾਂ ਕਿਉਂ ਆਪਾਂ ਹੁਣ ਇਹ ਨਹੀਂ ਵੀ ਸੌ ਸੌ ਪੰਜ ਪੰਜ ਸੌ ਕਰਕੇ ਨਹੀਂ ਘਟੇ, ਛੱਬੀ ਹਜ਼ਾਰ ਦੀ ਦੇ ਲਈ ਆ ਮੇਰਾ ਵੀ ਕੋਈ ਹੁਣ ਥੱਲੇ ਵਾਲਾ ਫੋਨ ਨਾ ਲਾਵੇ।
ਠੀਕ ਆ। ਲਓ ਵੀ ਇਹ ਛੱਬੀ ਹਜ਼ਾਰ ਦੀ ਕਿਸਾਨ ਵੀਰੋ ਜਿਹੜੀ ਵੈੜ ਮਿਲ ਜੂਗੀ, ਹਾਂ ਨਾ ਅੱਠ ਕਿਲੋ ਧਾਰਾਂ ਜਰਸੀ ਨਸਲ ਬਰੀਡ ਦੇ ਵਿੱਚ ਆ। ਚੱਲ ਗਾਂਹ ਨੂੰ ਫੇਰ ਕਰਮ ਵਾਲਾ ਪਸ਼ੂ ਵਾਧੇ ਵਾਲਾ ਲੱਗ ਬਣ ਜਾਂਦਾ, ਅਗਲਾ ਸੂਆ ਫੇਰ ਤਿਆਰੀ ਦੇ ਵਿੱਚ ਆ ਜਾਂਦਾ। ਕੱਲ ਨੂੰ ਫੇਰ ਕੋਈ ਪੰਜਾਹ ਪਚਵੰਜਾ ਹਜ਼ਾਰ ਦੀ ਚੰਗੇ ਸੀਜ਼ਨ ਦੇ ਵਿੱਚ ਢੁੱਕੀ ਵੈੜ ਵਿਕਣ ਵਾਲੀ ਆ। ਬਾਕੀ ਥਣ ਮੁੱਠੀ ਮੁੱਠੀ ਆ। ਇੱਧਰ ਇੱਕ ਤੋਹਫਾ ਤੁਹਾਨੂੰ ਦਿਖਾ ਦਿੰਦੇ ਆ, ਤੋਹਫਾ ਪਰ ਹੈ ਕੱਚਾ ਥੋੜਾ ਜਿਹਾ, ਅੱਜ ਲੈ ਜਾਓਗੇ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ, ਦੁੱਧੋਂ ਡਰਾਈ ਆ। ਹਰਜੀਤ ਰੰਗ ਰੂ ਕਹਿੰਦਾ ਜਿਵੇਂ ਕੀ ਆ ਵੀ ਜਿਵੇਂ ਐਰ ਸ਼ਹਿਰ ਦਾ ਕੋਈ ਭਾਵੇਂ ਜਰਸੀ ਦਾ ਕ੍ਰਾਸ ਮੰਨ ਲਏ, ਬਾਕੀ ਹੈ ਕ੍ਰਾਸ ਬਰੀਡ ਹੀ ਆ, ਜ਼ਿਆਦਾਤਰ ਪਰਸੈਂਟੇਜ ਇਹਦੀ ਜਰਸੀ ਵਿੱਚ ਵੀ ਆ ਜਾਂਦੀ ਆ।
ਹਾਂ ਕ੍ਰਾਸ ਆ, ਹਾਂ ਇਹ ਕ੍ਰਾਸ ਬਰੀਡ ਹੈ। ਹਾਂਜੀ ਹਾਂਜੀ ਸੰਧੂ ਸਾਹਿਬ ਇਹ ਆਪਣੇ ਕੋਲ ਨਾਲ ਹੀ ਆ, ਪਰਲੇ ਬੰਨੇ ਘਰ ਉੱਥੋਂ ਲਈ ਆਪਾਂ।
ਠੀਕ ਹੈ,
ਉਹ ਆਂਦੇ ਵੀ ਤੇਰਾਂ ਚੌਦਾਂ ਲੀਟਰ ਤੋਂ ਅਸੀਂ ਆਪਣੇ ਘਰੇ ਚੋਇਆ ਵਾ ਤੇ ਸੋਹਣੀ ਫੈਂਡ ਵਾਲੀ ਆ ਤੇ ਲੱਤ ਛੱਡ ਕੋਈ ਨਹੀਂ ਇਹਦੀ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ ਠੰਡੀ ਤੇ।
ਠੀਕ ਆ, ਠੀਕ ਆ, ਠੀਕ ਆ। ਹੁਣ ਸੂਆ ਕਿੰਨਵਾਂ ਗਾ ਸੂਣਾ ਇਹਨੇ?
ਸੰਧੂ ਸਾਹਿਬ ਤੀਜਾ ਸੂਆ ਸੂਣਾ ਕੀ ਨੇ।
ਤੀਜਾ ਸੂਆ, ਸਵਾ ਕਿੰਨੀ ਕੁ ਕੱਚੀ ਹੈ ਜੀ?
ਸੰਧੂ ਸਾਹਿਬ ਡੇਢ ਮਹੀਨਾ ਪ੍ਰੋਪਰ ਰਹਿੰਦਾ ਇਹਦਾ, ਕੋਈ ਪੰਜ ਸੱਤ ਦਿਨ ਉੱਤੇ ਮੰਨ ਸਕਦਾ ਆਪਣੇ, ਡੇਢ ਮਹੀਨਾ ਪ੍ਰੋਪਰ ਤਰੀਕ ਵਾਲਾ ਤਰੀਕ ਆਪਾਂ ਨਾਲ ਦੇਵਾਂਗੇ।
ਹਾਂ, ਡੇਢ ਮਹੀਨਾ। ਲਓ ਵੀ ਡੇਢ ਮਹੀਨੇ ਦੀ ਦੋਸਤੋ ਕੱਚੀ ਆ। ਬਾਕੀ ਰੰਗ ਰੁੰਗ ਦੀ ਗੱਲ ਕਰੀਏ ਤੇ ਪਿੰਡੇ ਪੁੰਡੇ ਦੀ ਬਹੁਤ ਜ਼ਿਆਦਾ ਸਾਫ਼ ਆ। ਕੋਈ ਭਰਾ ਆਪਾਂ ਜਦੋਂ ਵੇਖੋ ਜਦੋਂ ਵੀ ਪਿੰਡੇ ਦੇ ਕੋਈ ਨਿਸ਼ਾਨ ਦਾਗ ਹੋਵੇ ਤਾਂ ਆਪਾਂ ਦੱਸ ਦਈਦਾ, ਭਾਵੇਂ ਉਹ ਲੰਪੀ ਸਕਿਨ ਦੇ ਹੋਣ, ਚਾਹੇ ਵੈਸੇ ਕੋਈ ਦਾਗ ਹੋਵੇ, ਚਾਹੇ ਜਮਾਂਦਰੂ ਹੋਵੇ। ਬਾਕੀ ਆ ਤੁਸੀਂ ਵੇਖ ਸਕਦੇ ਜੇ ਭਾਰਾ ਪੇਟ, ਫੁੱਲ ਵਜਨ ਵੇਟ, ਡੇਢ ਕੁ ਮਹੀਨੇ ਦੀ ਇਹ ਕੱਚੀ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੀਜਾ ਸੂਆ ਇਸ ਵੈੜ ਨੇ ਸੂਣਾ।
ਠੀਕ ਹੈ ਜੀ। ਕੋਈ ਤੇਰਾਂ ਚੌਦਾਂ ਲੀਟਰ ਦੀ ਮਿਲਕ ਕਪੈਸਿਟੀ ਵਾਲੀ ਆ। ਬਾਕੀ ਡਰਾਈ ਲੇਵਾ, ਡਰਾਈ ਲੇਵੇ ਤੋਂ ਇੱਕ ਵਾਰੀ ਤੁਸੀਂ ਅੰਦਾਜ਼ਾ ਲਾ ਲਓਗੇ ਵੀ ਲੇਵਾ ਥੱਲਿਓਂ ਕਾਫੀ ਢਿੱਲਾ, ਝੋਲਾ ਕਾਫੀ ਥੱਲਿਓਂ ਸ਼ੋਅ ਕਰਦੀ ਪਈ ਆ ਤੇ ਥਣ ਕਰਮ ਵਾਲੀ ਦੇ ਬਿਲਕੁਲ ਪਤਲੇ ਪੋਣੀਆਂ ਵਰਗੇ ਨੇ। ਤੇ ਇੱਥੋਂ ਆਪਾਂ ਇੱਕ ਵਾਰੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਵੇਖੋ ਆਹ ਥਣ ਆ, ਠੀਕ ਆ ਜੀ। ਆਹ ਦੇਖੋ ਜੀ, ਜਿੱਦਾਂ ਮਰਜ਼ੀ ਮੇਰਾ ਭਰਾ ਜੇਕਰ ਟਿੱਪਣ ਦੇ ਵਿੱਚ ਆਉਂਦੀ ਹੈ ਤੇ ਟਿੱਪ ਕੇ ਆਪਣੀ ਤਸੱਲੀ ਚੌਂ ਥਣਾਂ ਦੀ ਕਰਕੇ ਲੈ ਜਾ ਜੇ।
ਅੜੇ
ਤੇ ਬਾਕੀ ਹਾਈਟ ਕੱਦ ਜਿੱਦਾਂ ਇੱਕ ਪਹਿਲਾਂ ਆਪਾਂ ਤੁਹਾਨੂੰ ਵੈੜ ਦਿਖਾਈਏ, ਇਹ ਇੱਧਰ ਪੰਜਾਬ ਵਾਲੀ ਜਰਸੀ ਐਡਾ ਕਿ ਤਕਰੀਬਨ ਇਹਦਾ ਕੱਦ ਕਾਠ ਹੈਗਾ। ਬਾਕੀ ਗੋਲਾ ਗਾਲਾ ਤੁਸੀਂ ਵੇਖ ਸਕਦੇ ਜੇ, ਰੱਜੀ ਪੁੱਜੀ ਆ, ਪੂਰੀ ਚਾਰੂ ਆ, ਫੁੱਲ ਵਜਨ ਵੇਟ ਆ, ਠੀਕ ਆ ਜੀ।
ਸੰਧੂ ਸਾਹਿਬ ਛੱਡਦੀ ਕੱਖ ਨਹੀਂ ਤੇ ਭਾਵੇਂ ਲੱਕੜਾਂ ਸੁੱਟੀ ਜਾਓ ਗਾੜੀ ਇਹਦੇ।
ਆਹਾ, ਮੈਂ ਨਾ ਪੂਰੀ ਖਾ ਪੀ ਕੇ ਢੋਲਰ ਦੀ ਬਣੀ ਪਈ ਆ।
ਆ ਤੇ ਆ ਟਾਈਮ ਕੀ ਹੋਇਆ ਜੇ ਸੁੱਕ ਮੈਂ ਤੁਹਾਨੂੰ ਪਤਾ ਵੀ ਨਵਾ ਧਵਾ ਕੇ ਰੈਡੀ ਹੋਏ ਆ ਤੇ ਜੋ ਹੈਗਾ ਰਾਤ ਦਾ ਹੀ ਖਾਧਾ ਇਹਨੇ।
ਹਾਂ ਠੀਕ ਆ, ਠੀਕ ਆ। ਬਾਕੀ ਹਰਜੀਤ ਥਣਾਂ ਵੀ ਸਾਫ ਹਨਾ।
ਹਾਂਜੀ, ਥਣਾਂ ਵੀ ਓਕੇ ਸੰਧੂ ਸਾਹਿਬ।
ਲਓ ਜੀ, ਆ ਵੇਖੋ ਥੋੜਾ ਜਿਹਾ ਪਸ਼ੂ ਮਾੜਾ ਮੋਟਾ ਕਿਤੇ ਉੱਪਰੇ ਬੰਦੇ ਤੋਂ ਡਰਦਾ ਡੁੱਕਰਦਾ ਜਾਂ। ਬਾਕੀ ਆ ਥਣ ਤੁਹਾਨੂੰ ਵਿਖਾ ਦਿੰਦੇ ਆਪਾਂ ਇੱਕ ਵਾਰੀ ਲਾਗੇ ਤੋਂ। ਮੁੱਠੀ ਮੁੱਠੀ ਥਣ ਆ, ਦੁੱਧੋਂ ਡਰਾਈ ਹੈ, ਠੀਕ ਹੈ ਜੀ। ਤੇ ਬਾਕੀ ਮੇਰਾ ਭਰਾ ਡੇਢ ਕੁ ਮਹੀਨਾ ਲੱਗ ਸਮੇਂ ਦਾ ਬਾਕੀ ਆ।
ਸੰਧੂ ਸਾਹਿਬ ਇਹ ਡੰਗਰ ਇਦਾਂ ਦੇ ਆ, ਇਹਨਾਂ ਨੂੰ ਵੰਗਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾ ਲਓ। ਬਿਨਾਂ ਵੰਗੇ ਤੋਂ ਵੀ ਚੋ ਕੇ ਵੇਖੇ, ਵੰਗੇ ਨਾਲ ਵੀ ਚੋ ਕੇ ਵੇਖੇ ਆਪਾਂ।
ਆਹ
ਕਿਉਂ ਇਹ ਆਪਣੇ ਘਰੇ ਡਰਾਈ ਹੋਈ ਏ।
ਹਰਜੀਤ ਕੀ ਮੁੱਲ ਅੱਜ ਦੀ ਘੜੀ ਕੀ ਮੁੱਲ ਕਰਦੇ ਆ?
ਸੰਧੂ ਸਾਹਿਬ ਇਹ ਆਪਾਂ ਗਾਂ ਮਤਲਬ ਆਪਣੇ ਕੋਲੋਂ ਸੱਜਰ ਲੈ ਗਏ ਤੇ ਆਪਾਂ ਵਿੱਚ ਪਾਈ ਆ, ਠੀਕ ਹੈ ਜੀ, ਕਿਉਂਕਿ ਉਹਨਾਂ ਦੁੱਧ ਦੀ ਲੋੜ ਸੀ ਤੇ ਉਹਨਾਂ ਨੇ ਆ ਭਈਏ ਭੂਈਏ ਲੱਗੇ ਕਰਕੇ ਆਪਣੇ ਕੋਲ ਤਾਜ਼ੀ ਲੈ ਗਏ ਤੇ ਉਹਨਾਂ ਨੇ ਦਿੱਤੀ ਆਪਾਂ ਨੂੰ।
ਹਾਂ,
ਐ ਵੇਲੇ ਮੁੱਲ ਇਹਦਾ ਭਾਵੇਂ ਕਰ ਲਈਏ ਤੀਹ ਤੇ ਭਾਵੇਂ ਕਰ ਲਈਏ ਪੈਂਤੀ, ਇਹ ਵੀ ਸੰਧੂ ਸਾਹਿਬ ਅਠਾਈ ਹਜ਼ਾਰ ਦੀ ਹਾਂ ਨਾ ਹੀ, ਅਠਾਈ ਦੀ ਹਾਂ ਨਾ।
ਅਠਾਈ ਦੀ, ਅਠਾਈ ਹਜ਼ਾਰ ਦੀ।
ਮੁੱਲ ਸੰਧੂ ਸਾਹਿਬ ਐਤਕੀ ਸਾਰੇ ਉੱਡਣ ਵਾਲੇ ਹੀ ਆ।
ਆਹ ਨਹੀਂ ਮੁੱਲ ਕਰਮ ਵਾਲੀਆਂ ਹੈ ਬਿਲਕੁਲ ਛੋਟੇ ਛੋਟੇ ਮੁੱਲ ਆ।
ਹਾਂ, ਕਿਉਂਕਿ ਜਿਹੜੇ ਹਿਸਾਬ ਨਾਲ ਬਾਜ਼ਾਰ ਗਿਆ ਪੰਜਾਹ ਤੋਂ ਥੱਲੇ ਤੇ ਗਾਂ ਮਿਲਦੀ ਨਹੀਂ ਆ, ਆਪਾਂ ਭਾਅ ਕੀਤੇ ਬਿਲਕੁਲ ਜਾਇਜ਼।
ਬਸ ਬਸ ਬਿਲਕੁਲ। ਲਓ ਵੀ ਪਹਿਲਾਂ ਜਿਹੜੇ ਦੋਸਤੋ ਦਰਮਿਆਨੇ ਜਿਹੇ ਮੁੱਲ ਆ, ਜਾਇਜ਼ ਮੁੱਲ ਆ। ਸਟਾਰਟਿੰਗ ਤੋਂ ਹੀ ਆਪਾਂ ਜ਼ਿਕਰ ਕਰਤਾ ਸੀ ਸਾਰੇ ਵੀਰਾਂ ਨੂੰ ਵੀ ਬੜੇ ਭਾਅ ਪੜਤੇ ਦੇ ਵਿੱਚ ਹੀ ਪਸ਼ੂ ਮਿਲਣੇ ਆ। ਕਿਸੇ ਭਰਾ ਨੂੰ ਹੁੰਦਾ ਵੀ ਯਾਰ ਪੱਚੀ ਅਠਾਈ ਤੀਹ ਪੈਂਤੀ ਬੱਤੀ ਹਜ਼ਾਰ ਤੱਕ ਪੜਤਾ ਮਿਲੇ ਸਾਨੂੰ ਤੇ ਲਿਆ ਲੈ ਆਈਏ, ਠੀਕ ਹੈ ਜੀ। ਬਾਕੀ ਦੁੱਧ ਦੀ ਸਦਾ ਹੀ ਲੋੜ ਆ। ਬਾਕੀ ਮੇਰਾ ਜਿਹੜੇ ਭਰਾ ਨੂੰ ਪਸੰਦ ਆਊਗੀ, ਡੇਢ ਮਹੀਨੇ ਦੀ ਕੱਚੀ ਆ, ਅੱਜ ਤੁਹਾਨੂੰ ਇੰਨੇ ਦੀ ਮਿਲ ਜੂਗੀ, ਠੀਕ ਹੈ ਜੀ। ਕੋਈ ਕਸਰ ਹੋਈ ਮੌਕੇ ਤੇ ਮਾਨਤਾਨ ਹੋਇਆ ਤੇ ਉਹ ਤੁਸੀਂ ਰੱਸਾ ਛਡਾਈ ਆ ਜਿਹੜੀ ਮੌਕੇ ਤੇ ਕਹਿ ਕੇ ਕਰਵਾ ਲਿਓ, ਠੀਕ ਆ। ਬਾਕੀ ਰੰਗ ਰੁੰਗ ਬਹੁਤ ਵਧੀਆ, ਰੰਗ ਬਾਜ ਆ ਕਰਮਾਂ ਵਾਲੀ, ਐਰ ਸ਼ਹਿਰ ਨਾਲ ਦਾ ਮਿਲਦਾ ਜੁਲਦਾ ਰੰਗ ਆ ਤੇ ਜਰਸੀ ਵਿੱਚ ਬਰੀਡ ਆ ਗਈ ਹੈ। ਇੱਧਰ ਇੱਕ ਤੋਹਫਾ ਤੁਹਾਨੂੰ ਦਿਖਾਵਾਂਗੇ, ਸਟਾਰਟਿੰਗ ਤੋਂ ਵੀ ਜ਼ਿਕਰ ਕੀਤਾ ਸੀਗਾ, ਕਾਫੀ ਭਰਾ ਆਪਣੇ ਡਿਮਾਂਡ ਕਰਦੇ ਰਹਿੰਦੇ ਆ niliravi ਦੇ ਵਿੱਚ ਕੱਟੇ ਦੀ। ਸੋ ਕੱਟਾ ਵੀ ਹੈ ਦੋਸਤੋ, ਪਰ ਕੱਟੇ ਦਾ ਰਿਕਾਰਡ ਵੀ ਕਾਫੀ ਚੰਗਾ। ਤੇ
ਸੰਧੂ ਸਾਹਿਬ ਇਹਨਾਂ ਦੀ ਮਦਰ ਤੀਜਾ ਸੂਆ ਐਰਕੀ, ਮਤਲਬ ਤੀਜੇ ਸੂਏ ਵਾਸਤੇ ਗਾਂ ਗੱਭਣ ਆ, ਠੀਕ ਹੈ ਜੀ।
ਤੀਜੇ ਸੂਬੇ ਲਈ। ਹਾਂ ਹਾਂ
ਦੂਜੇ ਸੂਏ ਦਾ ਬੱਚਾ ਵਾ, ਕੋਈ ਲਾ ਲੇ ਸੱਤਾਂ ਮਹੀਨਿਆਂ ਦਾ, ਕੋਈ ਲਾ ਲੇ ਅੱਠਾਂ ਮਹੀਨਿਆਂ ਦਾ।
ਹਾਂ ਹੂੰ
ਜਿਹੜੀ ਉਹ ਮੱਝ ਆ ਸਤਾਰਾਂ ਅਠਾਰਾਂ ਲੀਟਰ ਤੇ ਤਾਜ਼ੀ ਚੱਲੀ ਆ।
ਹੂੰ
ਐ ਵੇਲੇ ਮੱਝ ਜਿਹੜੀ ਆ ਜੇ ਕਿਸੇ ਵੀਰ ਭਰਾ ਨੇ ਵੇਖਣੀ ਆ ਤੇ ਆਪਾਂ ਨਾਲ ਵਿਖਾਵਾਂਗੇ, ਵੀਡੀਓ ਹੈਗੀ ਆ, ਵੀਡੀਓ ਨਾਲ ਦੇ ਦਾਂਗੇ। ਐ ਵੇਲੇ ਮੱਝ ਜਿਹੜੀ ਆ ਗਿਆਰਾਂ ਬਾਰਾਂ ਲੀਟਰ ਤੇ ਚੱਲਣ ਡਈ ਆ, ਪੰਜਾਂ ਮਹੀਨਿਆਂ ਦੀ ਗੱਭਣ।
ਹੂੰ ਪੰਜਾਂ ਮਹੀਨੇ ਦੀ ਗੱਭਣ ਥੱਲੇ ਵੀ ਗਿਆਰਾਂ ਬਾਰਾਂ ਅੱਠ।
ਹਾਂ, ਗਿਆਰਾਂ ਬਾਰਾਂ ਲੀਟਰ। ਇਹ ਕਿਹੜੇ ਬੱਚੇ ਕਿਹੜੇ ਟੀਕੇ ਦਾ ਉਹਦਾ ਆਪਾਂ ਨੂੰ ਕੋਈ ਪਤਾ ਨਹੀਂ ਹੈ, ਠੀਕ ਹੈ ਜੀ।
ਹੂੰ
ਮਦਰ ਦੇ ਹਿਸਾਬ ਨਾਲ ਤੇ ਬਾਕੀ ਤੁਸੀਂ ਉਹਨਾਂ ਦੇ ਨਿਸ਼ਾਨੀਆਂ
ਹਰਜੀਤ ਇਹ ਲਿਆ ਆਪਣੇ ਲਾਗੇ ਬੰਨੇ ਏਰੀਏ ਦੀ ਆ,
ਲਾਗੇ ਬੰਨੇ। ਹਾਂਜੀ, ਏਰੀਆ ਜੀ ਲਿਆ ਜੀ, ਇਹ ਬਾਰਡਰ ਬੈਲਟ ਦਾ ਹੀ ਆ, ਬਾਰਡਰ ਬੈਲਟ ਦਾ ਹੀ।
ਅੱਠ ਸੱਤ ਕਿਲੋਮੀਟਰ ਦੇ ਵਿੱਚ ਵਿੱਚ, ਮਤਲਬ ਫਿਰ ਹੋ ਸਕਦਾ ਜਿਵੇਂ ਨਾ ਇਹਦੇ ਨੈਣ ਨਕਸ਼ਾ ਹੋ ਸਕਦਾ ਵੀ ਚਲੋ ਚੰਗੇ ਸਿਮਲਾ ਡਾਇਮੰਡ ਦਾ ਵੀ ਹੋ ਸਕਦਾ, ਪਰ ਇਹਨਾਂ ਵੀ ਆਪਾਂ ਵੈਰੀਫਾਈ ਨਹੀਂ ਕਰਦੇ, ਆਪਾਂ ਇਹ ਨਹੀਂ ਕਰਦੇ ਵੀ ਹਾਂ ਵਾਕਈ ਉਹਦਾ ਹੀ ਆ ਹਨਾ।
ਹਾਂਜੀ ਹਾਂਜੀ, ਵੈਰੀਫਾਈ ਨਹੀਂ ਕਰਦੇ। ਹਾਂ
ਬਾਕੀ ਨੈਣ ਨਕਸ਼ ਫੇਸ ਕੁਆਲਿਟੀ ਜਿਹੋ ਜੀ ਦੋਸਤੋ ਮਾਰਕਿੰਗ ਆ, ਲੱਗਦਾ ਵੀ ਜਿਵੇਂ ਬੱਚਾ ਨਾ ਡਾਇਮੰਡ ਬੁੱਲ ਦਾ ਵੀ ਹੋ ਸਕਦਾ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਇਹਦੇ ਨਿਸ਼ਾਨ, ਹਾਂ ਫੇਸ ਦੀ ਮਾਰਕਿੰਗ ਚੈੱਕ ਕਰੋ, ਠੀਕ ਹੈ ਜੀ। ਅੱਖਾਂ
ਬਾਕੀ ਸ਼ੋਰ ਨਹੀਂਗਾ, ਠੀਕ ਆ। ਬਾਕੀ ਅੱਖ ਕੁਆਲਿਟੀ ਵੇਖ ਕੇ ਤੁਸੀਂ ਸੌਦਾ ਕਰੋ ਤੇ ਮਦਰ ਦਾ ਮਿਲਕ ਵੇਖ ਕੇ ਸੌਦਾ ਕਰਿਆ ਜੇ।
ਥੱਲੇ ਵੀ ਨਿਸ਼ਾਨ ਹੈਗਾ ਜੋ
ਤੇ ਸੱਜਰ ਦਾ ਫਿਰ ਮਦਰ ਦਾ ਕਿੰਨਾ ਕੁ ਦੁੱਧ ਰਿਹਾ ਹੋਊਗਾ ਬਈ?
ਸਤਾਰਾਂ ਅਠਾਰਾਂ ਲੀਟਰ ਸੰਧੂ ਸਾਹਿਬ ਉਹ ਆਉਂਦੇ ਵੀ ਸਾਡੇ ਆਪਣੇ ਘਰ ਨਾਰਮਲ ਸੇਵਾ ਤੇ ਚੋਇਆ ਵਾ, ਕੋਈ ਵਪਾਰ ਵਾਲਾ ਕੰਮ ਨਹੀਂ ਆ, ਕੋਈ ਉਹਨਾਂ ਦਾ ਬਹੁਤਾ ਜ਼ਿਆਦਾ ਡੇਅਰੀ ਵਾਲਾ ਕੰਮ ਨਹੀਂ, ਆਪਦੇ ਘਰੇ ਚੋਈ ਉਹਨਾਂ ਨੇ
ਹਾਂ ਲਓ ਵੀ ਹੁਣ ਪੰਜਾਂ ਮਹੀਨਿਆਂ ਦੀ ਗੱਭਣ ਥੱਲੇ ਵੀ ਉਹਦੇ ਬਾਰਾਂ ਲੀਟਰ ਦੁੱਧ ਹਾਜ਼ਰ ਆ, ਠੀਕ ਆ ਜੀ। ਤੇ ਕੱਟਾ ਤੁਸੀਂ ਵੇਖ ਸਕਦੇ ਜੇ ਬਿਲਕੁਲ ਬਰੀਕ ਚਮੜੀ ਦੇ ਵਿੱਚ ਆ, ਟੈਸਟੀਕਲ ਨਲਾਂ ਦਾ ਸਾਫ ਸੁਥਰਾ, ਪੂਛ ਉੱਪਰ ਤੱਕ ਵਾਈਟ ਆ, ਧੁੰਨ ਤੇ ਫਾਲੇ ਤੇ ਨਾਰਮਲ ਜਿਹਾ ਤੁਹਾਨੂੰ ਨਿਸ਼ਾਨ ਨਿਸ਼ਾਨ ਦਿਖਾਈ ਦਊਗਾ।
ਨਾ।
ਬਾਕੀ ਖੜਨੀ ਖਲੋਣੀ ਦਾ ਕਰਮ ਵਾਲਾ ਚੰਗਾ, ਸਿੰਗ ਸੁੰਗ ਤੁਸੀਂ ਵੇਖ ਸਕਦੇ ਜੇ। ਫੇਸ ਕੁਆਲਿਟੀ ਦੀ ਗੱਲ ਕਰੀਏ, ਰੈੱਡ ਕੋਲੇ, ਸਾਈਡਾਂ ਬਿਲਕੁਲ ਗੁਲਾਬੀ ਰੈੱਡ ਨੇ, ਅੱਖਾਂ ਬਿਲਕੁਲ ਬਿੱਲੀ ਮਣਕੀ। ਤੇ ਬਹੁਤ ਸੋਹਣਾ ਕੱਟਾ ਦੋਸਤੋ, ਇਹ ਵੀ ਫਾਰ ਸੇਲ ਆ। ਕਾਫੀ ਭਰਾ ਡਿਮਾਂਡ ਕਰਦੇ ਰਹਿੰਦੇ ਆ, ਮੇਰਾ ਭਰਾ ਕਿਸੇ ਨੇ ਮਾਲ ਦੇ ਵਿੱਚ ਰੱਖਣਾ ਤੇ ਬਹੁਤ ਅੱਗੇ ਚੰਗਾ ਨਸਲ ਸੁਧਾਰ ਦੇ ਵਿੱਚ ਇਹ ਵਾਧਾ ਕਰੂਗਾ।
ਸੰਧੂ ਸਾਹਿਬ ਅੱਜ ਆਪਾਂ ਅੱਜ ਹੀ ਆ ਝੱਬੂ ਜਿਹਾ ਪਾਇਆ ਵਾ, ਜਿੱਦਣ ਦਾ ਆਇਆ ਮੈਂ ਨੀ ਇਹਨੂੰ ਕੁਛ ਪਾਇਆ ਕਰਮ ਵਾਲੇ ਨੂੰ।
ਠੀਕ ਹੈ, ਠੀਕ।
ਇਹ ਆਪਣੀ ਮਰਜ਼ੀ ਨਾਲ ਟੌਰ ਨਾਲ ਜਿੱਥੇ ਮਰਜ਼ੀ ਖਾ ਲੇ, ਜਿੱਥੇ ਮਰਜ਼ੀ ਬਹਿ ਜੇ।
ਹਾਂ, ਕੋਈ ਕੱਟਾ ਚੰਗਾ ਤਿਆਰ ਕਰ ਲੈ, ਮੇਲੇ ਮੇਲਿਆਂ ਤੇ ਕੰਪੀਟੀਸ਼ਨ ਵਾਲਾ ਕੱਟਾ।
ਮੇਲਿਆਂ ਦੇ ਕੰਪੀਟੀਸ਼ਨ ਵਾਲਾ ਸੰਧੂ ਸਾਹਿਬ ਇਹ ਫਾਲੇ ਦੇ ਨਿਸ਼ਾਨ ਹੈਗਾ ਸੰਧੂ ਸਾਹਿਬ, ਪੂਰਾ ਕਲੀਅਰ ਨਿਸ਼ਾਨ ਹੈਗਾ।
ਬਾਕੀ ਇਧਰ ਧੁੰਨ ਫਾਲੇ ਤੇ ਵੀ ਨਿਸ਼ਾਨ ਹੈਗਾ। ਹਾਂ, ਆਹ ਨਾ ਆਹ ਵੇਖੋ, ਠੀਕ ਹੈ, ਕਲੀਅਰ ਨਿਸ਼ਾਨ ਦਿਖਾਈ ਦਊਗਾ ਤੁਹਾਨੂੰ। ਆਹ ਵੇਖੋ, ਆਹ ਵੇਖੋ, ਠੀਕ ਹੈ ਜੀ। ਸੋ ਨਿਸ਼ਾਨੀ ਹੋਣੀ ਬੜੀ ਲਾਜ਼ਮੀ ਹੈ, ਠੀਕ ਹੈ ਜੀ, ਭਾਵੇਂ ਲਿਮਟਿਡ ਜੀ ਹੋਵੇ। ਬਾਕੀ ਵੇਖ ਸਕਦੇ ਹੋ ਤੁਸੀਂ, ਕੱਟਾ ਬਹੁਤ ਪਿਆਰਾ। ਹਰਜੀਤ ਸੇਲ ਕਰਦਾ ਪਿਆ, ਕੀ ਡਿਮਾਂਡ ਰਹੂਗੀ ਜੀ?
ਸੰਧੂ ਸਾਹਿਬ ਇਹ ਮਤਲਬ ਚੀਜ਼ਾਂ ਜਿਹੜੀਆਂ ਵਾ ਪੈਸੇ ਨਾਲ ਨਹੀਂ ਮਿਲਦੀਆਂ, ਇਹ ਕਿਸਮਤ ਨਾਲ ਮਿਲਦੀਆਂ ਵਾ।
ਆ ਆ
ਚਲੋ ਆਪਣਾ ਵਪਾਰ ਦਾ ਕੰਮ ਆ, ਆਪਾਂ ਇਹਨੂੰ ਸੇਲ ਕਰਨਾ। ਜੇ ਸੰਧੂ ਸਾਹਿਬ ਇਹਦਾ ਮੁੱਲ ਭਾਵੇਂ ਵੀਹ ਕਰ ਲਓ, ਪੰਜੀ ਕਰ ਲਓ, ਜੇ ਪੰਦਰਾਂ ਹਜ਼ਾਰ ਵੀਰ ਕੋਈ ਭਰਦਾ ਵਾ ਤੇ ਆਪਾਂ ਦਵਾਂਗੇ, ਨਹੀਂ ਤਾਂ ਆਪਾਂ ਘਰੇ ਰੱਖਾਂਗੇ।
ਆ ਹੂੰ ਨੇ ਵੀ ਪੰਦਰਾਂ ਹਜ਼ਾਰ ਦੋਸਤੋ ਹਰਜੀਤ ਦਾ ਵੀ ਕੋਈ ਭਰੂਗਾ, ਠੀਕ ਹੈ ਜੀ, ਕੋਈ ਸ਼ੌਕੀਨ ਭਰਾ ਨੇੜੇ ਲੱਗੂਗਾ ਤੇ ਪੰਦਰਾਂ ਹਜ਼ਾਰ ਦਾ ਦੇਣਾ, ਅਦਰਵਾਈਜ਼ ਦਾ ਵੀ ਆਪਾਂ ਕੱਟਾ ਮਾਲੀ ਬਣਾ ਸਕਦੇ ਆ, ਉਹ ਤਰ੍ਹਾਂ ਨਹੀਂ ਦੇਣਾ ਕਿਉਂਕਿ ਰਿਕਾਰਡ ਮਦਰ ਦਾ ਚੰਗਾ, ਉਹ ਤੁਸੀਂ ਬੈਕਗ੍ਰਾਉਂਡ ਦੀ ਦੇਖ ਵੀ ਸਕਦੇ।
ਹਾਂਜੀ
ਬਾਕੀ ਚੰਗਾ ਮਜ਼ਬੂਤ ਆ ਕੱਟਾ, ਚੌੜਾ ਪਿੱਠ ਪੁੜਾ, ਅੱਗੇ ਚੰਗਾ ਮਾਲੀ ਬਣ ਕੇ ਨਿਤਰੂਗਾ, ਠੀਕ ਹੈ ਜੀ। ਬਹੁਤ ਪਿਆਰਾ ਕੱਟਾ, ਸੋ ਕਰਿਓ ਮੇਰਾ ਭਰਾ ਸੰਪਰਕ। ਤੇ ਇੱਕ ਹਰਜੀਤ ਵੀਰੇ ਆਪਣੇ ਕੋਲ ਸੈਂਟ ਬਰਨੇਡ ਜਿਹੜਾ ਡੌਗ ਸੀਗਾ
ਹਾਂਜੀ ਸੰਧੂ ਸਾਹਿਬ ਆਪਾਂ ਵੀਡੀਓ ਨਾਲ ਚਲਾ ਦਿੰਨੇ ਆ।
ਆ
ਸੈਂਟ ਬਰਨਾਰਡ ਡੌਗ ਆ, ਸਾਢੇ ਤਿੰਨ ਸਾਲ ਉਮਰ ਆ, ਪੇਪਰ ਓਕੇ ਆ, ਬਹੁਤ ਜ਼ਿਆਦਾ ਫਰੈਂਡਲੀ ਆ।
ਹਾਂ ਹਾਂ ਆ ਹਾਂ
ਵੀਡੀਓ ਆਪਾਂ ਪਾਵਾਂਗੇ, ਆਪਣੇ ਬੱਚੇ ਲਈ ਫਿਰਦੇ ਆ, ਠੀਕ ਆ, ਮੀਟਿੰਗ ਲਈ ਓਕੇ ਆ, ਪੂਰਾ ਫੁੱਲ ਸੰਧੂ ਸਾਹਿਬ, ਪੂਰਾ ਫੁੱਲ।
ਠੀਕ ਆ। ਆ ਕੱਦ ਹਾਈਟ ਪੂਰਾ ਜਿਵੇਂ ਆਪਾਂ ਗੱਲ ਕਰਦੇ ਪਏ ਸੀ ਵੀ ਆ ਵੀ ਸਾਲ ਡੂਢ ਤੋਂ ਕੱਟਾ ਨਹੀਂ ਮਾਲੀ ਹੁੰਦਾ, ਉਹ ਹੀ ਆ।
ਹਾਂ ਹਾਂ ਆਇਆ ਕੱਟੇ ਤੇ ਥੋੜਾ ਬਹੁਤਾ ਫਰਕ ਭਾਵੇਂ ਉਹਨੂੰ ਹੋਵੇ।
ਉਹ ਤਾਂ ਵੈਸੇ ਬਰੋ ਬਰੀਡ ਹੀ ਇਹੋ ਜੀ ਆ, ਉਹ ਵੱਧਦੀ ਇੰਨੀ ਜ਼ਿਆਦਾ ਹੋਰ ਹੀ ਏਡੇ ਜਾਂਦੇ ਆ।
ਹਾਂ ਉਹ ਬਰੀਡ ਹੀ ਇਦਾਂ ਦੀ ਹੈ। ਹਾਂ ਬਾਕੀ ਉਹਨੂੰ ਸਿਆਣਾ ਇੰਨਾ ਗਾ, ਜਿੱਥੇ ਤੁਸੀਂ ਬਹਾਤਾ ਉਹਨੇ ਬਹਿ ਜਾਣਾ, ਆਵਾਜ਼ ਮਾਰੋਗੇ ਤੇ ਉੱਠੂਗਾ, ਨਹੀਂ ਤੇ ਐਵੇਂ ਨਹੀਂ ਫਾਲਤੂ ਤੁਰਿਆ ਫਿਰੂਗਾ।
ਹੂੰ ਵਿਦ ਪੇਪਰ ਕੰਪਲੀਟ ਆ।
ਵਿਦ ਪੇਪਰ ਕੰਪਲੀਟ ਹੈ ਜੀ।
ਲਓ ਵੀ ਠੀਕ ਆ ਜੀ। ਉਮਰ ਕਿੰਨੀ ਕੁ ਉਹਦੀ?
ਸਾਢੇ ਤਿੰਨ ਸਾਲ ਜੀ, ਮੀਟਿੰਗ ਕਰਦਾ ਜੀ।
ਸਾਢੇ ਤਿੰਨ ਸਾਲ ਮੀਟਿੰਗ ਕਰਦਾ, ਠੀਕ ਹੈ ਜੀ। ਕੋਈ ਬੱਚੇ ਬੁੱਚੇ ਨੈਕਸਟ ਕੋਈ ਹੋਰ ਨਾ ਡੌਗਾਂ ਤੋਂ ਬੱਚੇ ਬੁੱਚੇ ਆਏ ਹੋਣ?
ਹਾਂਜੀ ਸੰਧੂ ਸਾਹਿਬ ਉਹਦੇ ਨਾਲ ਦੀ ਆਪਣੇ ਕੋਲ ਕੋਈ ਕੁੱਤੀ ਨਾ ਹੈਗੀ ਆ ਤੇ ਨਾ ਆਪਣੇ ਕੋਈ ਵੀਰ ਭਰਾ ਕੋਈ ਲੈ ਕੇ ਆਇਆ ਵਾ, ਤੇ ਇੱਕ ਰੀ ਬਾਹਰ ਦੋ ਰੀ ਵੀਰ ਆਪਾਂ ਨੂੰ ਲੈ ਕੇ ਆਈ, ਮਾਲਵੇ ਦੇ ਵੀਰ ਲੈ ਕੇ ਆਏ ਦੋ ਰੀ, ਉਹ ਮਤਲਬ ਆਪਣਾ ਡੌਗ ਹੀ ਲੈ ਕੇ ਗਿਆ ਸੀ।
ਠੀਕ ਆ, ਠੀਕ ਆ,
ਤੇ ਬੱਚੇ ਸੰਧੂ ਸਾਹਿਬ ਐ ਇਹ ਨੱਬੇ ਨਾਪ ਦੇ ਖੜਦਾ।
ਠੀਕ ਆ, ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ ਮੀਟਿੰਗ ਦੀ ਫੈਸਿਲਿਟੀ ਹੈਗੀ ਆ, ਮੀਟਿੰਗ ਕਰਦਾ ਵਿਦ ਪੇਪਰ ਕੰਪਲੀਟ ਆ। ਡੌਗ ਸੈਂਟ ਬਰਨੇਡ ਫਾਰ ਸੇਲ ਆ, ਉਹ ਵੀਰ ਹਰਜੀਤ ਹੋਣਾ ਦੇ ਕੰਟੈਕਟ ਦੇ ਵਿੱਚ ਹੀ ਆ। ਵੀਡੀਓ ਨਾਲ ਆਪਾਂ ਚਾਲੂ ਕਰ ਦਿਆਂਗੇ। ਜਿਹੜੇ ਸੱਜਣ ਵੀਰ ਨੂੰ ਜਚੂਗਾ, ਡੌਗ ਪਸੰਦ ਆਊਗਾ, ਐਜ਼ ਇੱਕ ਕਿਸੇ ਭਰਾ ਨੇ ਮੀਟਿੰਗ ਵਾਸਤੇ ਸਟੱਡ ਵਾਸਤੇ ਵਰਤਣਾ ਤੇ ਸਟੱਡ ਵਾਸਤੇ ਵੀ ਬਹੁਤ ਵਧੀਆ, ਕਿਉਂਕਿ ਬੱਚੇ ਚੰਗੇ ਪਾਏ ਆ ਉਸ ਡੌਗ ਨੇ, ਤੇ ਤੁਸੀਂ ਕੰਟੈਕਟ ਕਰ ਸਕਦੇ ਜੇ। ਰੇਟ ਉਹਦਾ ਹਰਜੀਤ ਕੀ ਲੈਣ ਦੇਣ ਕਰਦਾ?
ਸੰਧੂ ਸਾਹਿਬ, ਉਹਦਾ ਆਪਾਂ ਰੇਟ ਬਿਲਕੁਲ ਹਾਂ ਨਾ ਰੱਖਿਆ। ਉਹ ਨਾ ਆਪਣੇ ਕਹਿੰਦੇ ਦੇ ਬੱਚੇ ਨੇ ਰੱਖਿਆ ਸ਼ੌਂਕ ਨਾਲ, ਠੀਕ ਹੈ ਜੀ।
ਹਾਂਜੀ,
ਉਹ ਛੇ ਸਾਲ ਦਾ ਬੱਚਾ ਵਾ ਤੇ ਸਾਢੇ ਤਿੰਨ ਸਾਲ ਦਾ ਉਹ ਹੋ ਗਿਆ, ਤਿੰਨਾਂ ਸਾਲਾਂ ਦੇ ਲਿਆਂਦਾ ਸੀ ਤੇ ਉਹਨੇ ਹੀ ਪਾਲਿਆ ਵਾ, ਤੇ ਹੁਣ ਉਹਦੀ ਜਿੱਦ ਆਈ ਆ ਕਿ ਮੈਂ ਜਰਮਨ ਸ਼ੈਫਰਡ ਲੈਣਾ।
ਹਾਂ, ਅੱਛਾ ਅੱਛਾ ਅੱਛਾ,
ਸਾਨੂੰ ਨਾ ਤਾਂ ਉਹਦਾ ਸ਼ੌਂਕ ਹੈ, ਨਾ ਜਰਮਨ ਸ਼ੈਫਰਡ ਦਾ ਸ਼ੌਂਕ ਆ, ਠੀਕ ਹੈ ਜੀ।
ਹਾਂ,
ਪਰ ਉਹਦਾ ਇਹ ਆ ਵੀ ਹੁਣ ਦੋ ਕੁੱਤੇ ਰੱਖਣੇ ਸੰਧੂ ਸਾਹਿਬ ਔਖੇ ਆ, ਠੀਕ ਹੈ ਜੀ।
ਔਖੇ ਹੋ ਜਾਂਦੇ ਆ। ਹਾਂ,
ਤੇ ਆਪਾਂ ਉਹ ਇਹ ਸੇਲ ਕਰਕੇ ਤੈਨੂੰ ਜਰਮਨ ਸ਼ੈਫਰਡ ਲੈ ਕੇ ਦੇਣਾ ਵਾ। ਮੁੱਲ ਸੰਧੂ ਸਾਹਿਬ ਉਹਦਾ ਦਸ ਹਜ਼ਾਰ ਰੁਪਇਆ ਮਾਨਤਾਨ ਕਰ ਦਾਂਗੇ।
ਠੀਕ ਆ। ਲਓ ਵੀ
ਭਾਅ ਜੇ ਬਰੀਡਰ ਵਾਲਾ ਵੇਖਿਆ ਜਾਵੇ ਤੇ ਫਿਰ ਬਹੁਤ ਜ਼ਿਆਦਾ ਲੈਸੇ ਆ, ਫਿਰ ਹੈ ਹੀ ਨਹੀਂ ਭਾਅ ਇਹਦਾ ਕੋਈ।
ਬਿਲਕੁਲ ਜੀ ਬਿਲਕੁਲ, ਮੁੱਲ ਕੋਈ ਨਹੀਂ ਹੁੰਦਾਗਾ।
ਹਾਂਜੀ,
ਚਲੋ ਇੱਕ ਉਹਨਾਂ ਦਾ ਵਿਉਂਤ ਬਣ ਗਈ ਆ, ਉਹਨਾਂ ਫੈਸਲਾ ਲੈ ਲਿਆ ਵੀ ਆਪਾਂ ਜਰਮਨ ਸ਼ੈਫਰਡ ਲੈਣਾ, ਠੀਕ ਹੈ ਜੀ। ਤੇ ਬਾਕੀ ਸ਼ੌਂਕ ਦਾ ਚਲੋ ਦੋਸਤੋ ਕੋਈ ਮੁੱਲ ਨਹੀਂਗਾ, ਜਿਹਨੇ ਵੱਡਾ ਵੀ ਡੌਗ ਸੈਂਟ ਬਰਨੇਡ ਵੀ ਖਰੀਦਣਾ ਉਹਨੇ ਪੈਸਾ ਨਹੀਂ ਵੇਖਣਾਗਾ, ਪੈਸਾ ਭਾਵੇਂ ਵੀਹ ਹਜ਼ਾਰ ਪੱਚੀ ਹਜ਼ਾਰ ਵੀ ਐਡੇ ਡੌਗ ਦਾ ਮੰਗ ਲਈਏ ਤੇ ਕੋਈ ਥੋੜਾ ਜ਼ਿਆਦਾ ਨਹੀਂਗਾ।
ਜ਼ਹਿਰ ਹੈ ਸੰਧੂ ਸਾਹਿਬ, ਜੇ ਕਿ ਬਰੀਡਰ ਕਹਿੰਦਾ ਭਾਵੇਂ ਪੰਜਾਹ ਮੰਗ ਲੈਂਦਾ, ਪੱਚੀ ਤੀਹ ਦਾ ਨਾਰਮਲ ਵਿਕਦਾ।
ਹਾਂ ਬਿਲਕੁਲ ਬਿਲਕੁਲ, ਹਾਂ
ਆਪਾਂ ਉਹ ਚੀਜ਼ ਰੱਖੀ, ਆਪਾਂ ਘਰੇ ਪਾਲਿਆ ਵਾ ਤੇ ਬਾਕੀ ਸੰਭਿਆ ਪਲਿਆ ਚੰਗਾ, ਵੀਡੀਓ ਵੀਰਾਂ ਨੇ ਵੇਖ ਹੀ ਲੈਣੀ ਆ।
ਹਾਂ ਠੀਕ ਆ ਜੀ।
ਹਾਂਜੀ
ਲਓ ਵੀ ਇਹ ਗੱਲਬਾਤ ਸੀ ਦੋਸਤੋ, ਵੀਡੀਓ ਨਾਲ ਆਪਾਂ ਲਗਾ ਦਿੱਤੀ ਆ, ਵੀਡੀਓ ਤਸੱਲੀ ਨਾਲ ਦੇਖ ਲਿਆ ਜੀ। ਡੌਗ ਵੀ ਫਾਰ ਸੇਲ ਆ, ਬਹੁਤ ਵਧੀਆ, ਚੰਗੀ ਮਾਰਕਿੰਗ, ਬਾਕੀ ਚੰਗਾ ਰੰਗ ਆ, ਪ੍ਰਿੰਟ ਚੰਗਾ ਡੌਗ ਦਾ, ਜਿੱਦਾਂ ਓਰੀਜਨਲ ਕਲਰ ਰੰਗ ਦੇ ਵਿੱਚ ਡੌਗ ਆਉਂਦੇ ਆ। ਸੋ ਅੱਜ ਇਸ ਵੀਡੀਓ ਦੇ ਵਿੱਚ ਇੰਨੇ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਸੀ ਹਰਜੀਤ ਵੀਰ ਦੇ ਘਰੋਂ, ਪਿੰਡ ਬੁਰਜ ਦੇਵਾ ਸਿੰਘੋਂ। ਆਣ ਕੇ ਮੇਰਾ ਭਰਾ ਤਸੱਲੀ ਕਰੋ ਆਪਣੀ, ਬਿਲਕੁਲ ਤਿੱਪੋ ਚੋਗੇ ਪਾਸ ਕਰ ਲਿਓ, ਠੀਕ ਆ ਜੀ। ਸੋ ਇੱਕ ਹਰਜੀਤ ਨੰਬਰ ਆਪਣੇ ਕਰ ਸਾਂਝੇ।
ਹਾਂਜੀ ਵੀਰ ਜੀ, ਤਿਹੱਤਰ ਚਾਰ ਪਝੱਤਰ ਸੱਤਰ ਇੱਕ ਸੌ ਚੌਂਹਠ, ਅਠਾਨਵੇਂ ਇੱਕ ਇਕਵੰਜਾ ਤੇ ਸੱਤਰ ਇੱਕ ਸੌ ਚੌਂਹਠ, ਇਹ ਦੋ ਨੰਬਰ ਆ ਸੰਧੂ ਸਾਹਿਬ ਆਪਣੇ।
ਠੀਕ ਹੈ ਜੀ, ਠੀਕ ਆ। ਲਓ ਵੀ ਦੋਸਤੋ, ਇਹ ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਕਰੋ ਕਾਲ, ਕਰੋ ਗੱਲਬਾਤ। ਧੰਨਵਾਦ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।